ਮੈਂ ਅਫਸਰਾਂ ਨੂੰ ਕਿਹਾ ਕਿ ਕੱਸੀਆਂ ਨੂੰ ਆਪਾਂ ਰਿਵਾਈਵ ਕਰਨਾ ਹੈ। ਕੱਸੀਆਂ ਦਾ ਪਾਣੀ ਤੇ ਹੁਣ ਥੋੜ੍ਹਾ ਜਿਹਾ ਮਾਡਰਨ ਟੈਕਨੀਕਾਂ ਆ ਗਈਆਂ, ਪਾਈਪਾਂ ਪੈਣ ਲੱਗ ਗਈਆਂ ਥੱਲੋਂ ਦੀ। ਸੱਤ ਸੌ ਕਿਲੋਮੀਟਰ ਤੋਂ ਜ਼ਿਆਦਾ ਪਾਈਪਾਂ ਇਸ ਵਕਤ ਪੰਜਾਬ ਦੇ ਵਿੱਚ ਅਸੀਂ ਪਾ ਚੁੱਕੇ ਹਾਂ, ਜਿਹੜੀਆਂ ਇਸ ਵਕਤ ਝੋਨੇ ਦੇ ਸੀਜ਼ਨ ਵਾਸਤੇ ਰੈਡੀ ਨੇ, ਸੱਤ ਸੌ ਕਿਲੋਮੀਟਰ।
ਸਾਡੇ ਪਿੰਡ ਦੇ ਵਿੱਚ ਸਰਕਾਰ ਵੱਲੋਂ ਅੰਡਰਗਰਾਊਂਡ ਪਾਈਪਲਾਈਨ ਵਿਛਾਈ ਗਈ ਆ, ਜਿਹੜੀ ਕਿ ਸਾਡੇ ਕਿਸਾਨਾਂ ਵਾਸਤੇ ਇੱਕ ਵਰਦਾਨ ਸਾਬਤ ਹੋਈ ਆ। ਆ ਤੁਹਾਡੇ ਸਾਹਮਣੇ ਪਾਣੀ ਦੇਖੋ, ਕਿਸਾਨ ਕਿੰਨੇ ਖੁਸ਼ ਵਾ, ਪਾਣੀ ਲਾ ਰਹੇ ਆ। ਟਿਊਬਵੈੱਲਾਂ ਦੀ ਚਲਾਉਣ ਦੀ ਲੋੜ ਹੀ ਨਹੀਂ ਪਈ ਸਾਨੂੰ, ਜਿੱਦਾਂ ਦੇ ਸਾਡੇ ਇਹ ਨਹਿਰ ਦਾ ਪਾਣੀ ਅੰਡਰਗਰਾਊਂਡ ਸਾਡੇ ਕਿਸਾਨਾਂ ਨੂੰ ਮਿਲਿਆ।
ਟਿਊਬਵੈੱਲ ਨੂੰ ਜ਼ਿਆਦਾ ਪ੍ਰੈਫਰ ਕਰਦੇ ਰਹੇ, ਕੱਸੀਆਂ ਨੂੰ ਭੁੱਲ ਗਏ। ਜਿਹੜਾ ਥੱਲੋਂ ਕੱਢ ਰਹੇ ਹਾਂ ਉਹ ਸਿੰਚਾਈ ਵਾਸਤੇ ਵੀ ਖਤਰਨਾਕ ਹੈ, ਪੀਣ ਵਾਸਤੇ ਗਰਮ ਪਾਣੀ ਆਉਂਦਾ। ਹੁਣ ਤਾਂ ਆਪਾਂ ਥੱਲੇ ਵਾਲਾ ਪਾਣੀ ਬਚਾਉਣ ਵਾਸਤੇ ਕੱਸੀਆਂ ਤੇ ਪੈਸਾ ਖਰਚ ਰਹੇ ਹਾਂ।
ਜੋ ਸਾਡੇ ਪਿੰਡ ਦੀ ਜ਼ਮੀਨੀ ਸੀਗੀ, ਬੰਜਰ ਜ਼ਮੀਨ ਸੀਗੀ, ਉੱਥੇ ਕੋਨੇ-ਕੋਨੇ ਦੇ ਵਿੱਚ ਪਾਣੀ ਪਹੁੰਚਿਆ ਹੈ ਤੇ ਕਿਸਾਨ ਸਾਡੇ ਦੇਖੋ ਇੰਨੇ ਕੁ ਖੁਸ਼ ਆ ਨਾ ਕਿ ਪਹਿਲੀ ਵਾਰੀ ਇੱਦਾਂ ਦਾ ਮਾਹੌਲ ਹੋਇਆ ਕਿ ਬੰਜਰ ਜ਼ਮੀਨਾਂ ਆਬਾਦ ਹੋਈਆਂ। ਤੇ ਇਹ ਸਰਕਾਰ ਦਾ ਅਸੀਂ ਦਿਲੋਂ ਧੰਨਵਾਦ ਕਰਦੇ ਹਾਂ ਕਿ ਜੋ ਜੋ ਇਹਨਾਂ ਨੇ ਐਡਾ ਵੱਡਾ ਉਪਰਾਲਾ ਕੀਤਾ ਆ, ਡੈਮਾਂ ਦਾ ਪਾਣੀ ਨਹਿਰੀ ਰਸਤਿਆਂ ਦੇ ਥਰੂ ਪਿੰਡ-ਪਿੰਡ ਦੇ ਵਿੱਚ ਪਹੁੰਚਾ ਦਿੱਤਾ ਆ। ਉਪਜਾਊ ਹੋਣ ਦੇ ਖਾਤਰ ਜੋ ਫਸਲ ਦੀ ਜਿਹੜੀ ਹੈਗੀ ਆ ਕੁਆਲਿਟੀ ਆ ਜਾਂ ਆਪਣੀ ਕੁਆਂਟਿਟੀ ਆ, ਉਹਦੇ ਵਿੱਚ ਬਹੁਤ ਵਾਧਾ ਹੋਇਆ ਆ। ਤੇ ਮੈਂ ਬਹੁਤ ਬਹੁਤ ਸ਼ੁਕਰੀਆ ਕਰਦਾ, ਦਿਲੋਂ ਧੰਨਵਾਦ ਕਰਦਾ ਮਾਨ ਸਰਕਾਰ ਦਾ, ਜੋ ਇਹਨਾਂ ਨੇ ਐਡਾ ਵੱਡਾ ਉਪਰਾਲਾ ਕੀਤਾ ਆ।
ਨਹਿਰ ਵਾਲਾ ਪਾਣੀ ਜਿਹੜਾ ਉਹ ਜ਼ਿਆਦਾ ਉਹ 'ਚ ਤੱਤ ਨੇ, ਮਿਨਰਲਸ ਨੇ, ਉਹ 'ਚ ਉੱਪਰੋਂ ਪਹਾੜਾਂ 'ਚੋਂ ਮਿੱਟੀ ਵੀ ਆਉਂਦੀ ਹੈ ਜਿਹੜੀ ਆਪਣੀ ਉਪਜਾਊ ਸ਼ਕਤੀ ਵਧਾਉਂਦੀ ਹੈ। ਆਪਾਂ ਨੇ ਬੂੰਦ ਬੂੰਦ ਆਪਣੇ ਪੰਜਾਬ ਦੀ ਪਾਣੀ ਬਚਾਉਣਾ, ਨਾਲ ਤੁਸੀਂ ਸਹਿਯੋਗ ਦੇਣਾ।